ਨਿੱਘਾ ਸਵਾਗਤ ਹੈ ਜੀ ਤੁਹਾਡਾ ਰੰਧਾਵਾ ਪਰਮਜੀਤ YouTube channel ਤੇ, ਇੱਕ ਐਸੇ ਚੈਨਲ ਤੇ ਜਿਹੜਾ ਸਮਰਪਿਤ ਹੈ ਪੰਜਾਬੀ ਲੋਕ ਵਿਰਸੇ ਨੂੰ ਔਰ ਜਿਹੜਾ ਵਚਨਬੱਧ ਹੈ ਤੁਹਾਡੇ ਤੱਕ ਪੰਜਾਬੀ ਲੋਕ ਰੂਪਾਂ ਔਰ ਪੰਜਾਬੀ ਵਿਆਹ ਦੀਆਂ ਰਸਮਾਂ ਪਹੁੰਚਾਉਣ ਲਈ। ਔਰ ਮੈਂ ਪ੍ਰੋਫੈਸਰ ਰੰਧਾਵਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਹਾਜ਼ਰ ਹਾਂ ਲੈ ਕੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਔਰ ਸਾਨੂੰ ਤੁਹਾਡੇ ਭਰਵੇਂ ਹੰਗਾਰੇ ਦੀ ਹਮੇਸ਼ਾ ਉਡੀਕ ਰਹਿੰਦੀ ਹੈ। ਸਾਡੀ ਵੀਡੀਓਜ਼ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਔਰ ਦੱਸਿਆ ਕਰੋ ਕਿ ਅਸੀਂ ਇਸ ਚੈਨਲ ਨੂੰ ਹੋਰ ਕਿਵੇਂ ਬਿਹਤਰੀਨ ਤੁਹਾਡੇ ਲਈ ਬਣਾ ਸਕਦੇ ਹਾਂ। ਦੋਸਤੋ, ਜਿਨ੍ਹਾਂ ਦੋਸਤਾਂ ਨੂੰ ਪੰਜਾਬੀ ਲੋਕ ਰੂਪਾਂ ਨਾਲ ਬਹੁਤ ਮੁਹੱਬਤ ਹੈ, ਪਿਆਰ ਹੈ, ਅਕਸਰ ਗੁਣਗੁਣਾਉਂਦੇ ਦੇਖੇ ਜਾਂਦੇ ਨੇ, ਅਸੀਂ ਉਹਨਾਂ ਦੋਸਤਾਂ ਨੂੰ ਹੀ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਉਹ ਆਪਣੀ ਇਸ ਮੁਹੱਬਤ ਤੇ ਪਿਆਰ ਨੂੰ ਜੋ ਲੋਕ ਵਿਰਸੇ ਦੇ ਪ੍ਰਤੀ ਉਹਨਾਂ ਦੇ ਮਨ ਵਿੱਚ ਹੈ, ਸਾਡੇ ਚੈਨਲ ਤੇ ਵੀ ਲੈ ਕੇ ਆਉਣ, ਆਪਣੀਆਂ ਵੀਡੀਓ ਬਣਾ ਕੇ ਭੇਜਣ, ਘੋੜੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਲੰਬੀ ਹਿੱਕ ਦੇ ਗੀਤ, ਢੋਲਕੀ ਦੇ ਗੀਤ, ਫਿਰ ਰਾਖਵੇਂ ਗੀਤ ਦੀਆਂ ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ। ਉਹ ਨਿੱਕੇ ਨਿੱਕੇ ਸ਼ਾਰਟਸ ਵੀ ਭੇਜ ਸਕਦੇ ਨੇ, ਸਿੱਠਣੀਆਂ ਦੇ, ਟੱਪਿਆਂ ਦੇ, ਬੋਲੀਆਂ ਦੇ, ਅਸੀਂ ਉਹ ਵੀ ਪਾਉਣਾ ਪਸੰਦ ਕਰਾਂਗੇ ਜੀ। 50 ਸਕਿੰਟ ਦਾ ਸ਼ਾਰਟ ਹੋਵੇ ਤਾਂ ਬਹੁਤ ਬਿਹਤਰ ਰਹੇਗਾ। ਕਿਸੇ ਗੱਲ ਦਾ ਪਤਾ ਨਾ ਲੱਗੇ, ਸਾਨੂੰ ਕਾਲ ਕਰ ਲਿਓ ਜੀ, ਸਾਡਾ ਨੰਬਰ ਦਿੱਤਾ ਹੋਇਆ 98155 35410। ਅਸੀਂ ਤੁਹਾਨੂੰ ਸਾਰਾ ਕੁਝ ਸਮਝਾ ਦਿਆਂਗੇ ਔਰ ਮੈਂ ਉਮੀਦ ਕਰਦਾ ਤੁਸੀਂ ਇਸ ਮਨਸ਼ਾ ਨੂੰ ਪੂਰਾ ਕਰੋਗੇ ਜੀ। ਸਾਡੇ ਚੈਨਲ ਦਾ ਜਿਹੜਾ ਦੂਸਰਾ ਮਕਸਦ, ਜਿਹੜੀ ਦੂਸਰੀ ਕੋਸ਼ਿਸ਼ ਹੈ, ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮ ਰਿਵਾਜ ਨੇ ਉਹਨਾਂ ਨੂੰ ਅਪਲੋਡ ਕਰਨਾ ਹੈ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪੰਜਾਬੀ ਵਿਆਹਾਂ ਦੀ ਸ਼ਾਨੋ ਸ਼ੌਕਤ ਜਿਹੜੀ ਹੈ YouTube ਦੀ ਕਾਮੇਡੀ ਵਿੱਚ ਸੰਭਾਲੀ ਜਾ ਸਕੇ ਔਰ ਸਾਡੀ ਆਉਣ ਵਾਲੀ ਪੀੜ੍ਹੀ ਪੰਜਾਬੀ ਵਿਆਹਾਂ ਤੇ ਮਾਣ ਤੇ ਫਖਰ ਮਹਿਸੂਸ ਕਰ ਸਕੇ। ਮੈਂ ਉਮੀਦ ਕਰਦਾ ਕਿ ਤੁਸੀਂ ਵੀ ਇਸ ਪੱਖੋਂ ਸਾਡਾ ਸਹਿਯੋਗ ਦਿਓਗੇ, ਸਾਡਾ ਸਾਥ ਦਿਓਗੇ। ਤੁਹਾਡੇ ਘਰ ਵਿੱਚ ਕੋਈ ਨਾ ਕੋਈ ਵਿਆਹ ਦੀ ਵੀਡੀਓ ਹੈਗੀ ਹੈ ਜੀ, ਤੁਹਾਨੂੰ ਜ਼ਰੂਰ ਦੇਵੋ ਜੀ। ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ, ਕਿਉਂਕਿ ਜਿਨ੍ਹਾਂ ਦਿਨਾਂ ਵਿੱਚ ਵਿਆਹ ਹੁੰਦੇ ਨੇ, ਲੋਕ ਅਕਸਰ YouTube ਨੂੰ ਬਹੁਤ ਸਾਰਾ ਸਰਚ ਕਰਦੇ ਨੇ ਵਿਆਹ ਦੀਆਂ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਸਾਡਾ ਚੈਨਲ ਉਹਨਾਂ ਨੂੰ ਆਈਡੀਆ ਮੁਹੱਈਆ ਕਰਦਾ ਹੈ। ਔਰ ਤੁਸੀਂ ਵੀ ਸਮਾਜ ਨੂੰ ਆਪਣਾ ਯੋਗਦਾਨ ਦਿਓ ਜੀ। ਅਸੀਂ ਬਹੁਤ ਸਾਰੇ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਪਾ ਚੁੱਕੇ ਹਾਂ ਜੀ, ਕੋਈ ਹਰਜ ਵਾਲੀ ਗੱਲ ਨਹੀਂ। ਅਸੀਂ ਤੁਹਾਨੂੰ ਵੀਡੀਓ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ, ਤੁਸੀਂ ਸਾਨੂੰ ਪੈਨ ਡਰਾਈਵ 'ਚ ਵੀ ਦੇ ਸਕਦੇ ਹੋ। ਸਾਡੇ ਚੈਨਲ ਤੇ ਜਿਹੜੀ ਵੀਡੀਓ ਨੂੰ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਂ ਲਿਖੋ, ਸਾਡੇ ਚੈਨਲ ਦਾ ਨਾਂ ਲਿਖੋ, ਜਿਵੇਂ ਢੋਲਕੀ ਦੇ ਗੀਤ ਰੰਧਾਵਾ ਪਰਮਜੀਤ, ਲੇਡੀਜ਼ ਗੀਤ ਰੰਧਾਵਾ ਪਰਮਜੀਤ, ਜਾਗੋ ਰੰਧਾਵਾ ਪਰਮਜੀਤ, ਟੱਪੇ ਰੰਧਾਵਾ ਪਰਮਜੀਤ, ਤੁਹਾਨੂੰ ਵੀਡੀਓ ਮਿਲ ਜਾਏਗੀ। ਔਰ ਤੁਸੀਂ ਇਸ ਤਰ੍ਹਾਂ ਹੀ ਤਮਾਮ ਵੀਡੀਓ ਦਾ ਆਨੰਦ ਮਾਣਦੇ ਰਹੋ ਜੀ। ਚੱਲਦੇ ਹਾਂ ਜੀ, ਫਿਰ ਮਿਲਾਂਗੇ ਅਗਲੀ ਵੀਡੀਓ 'ਚ। Take care, bye bye, thank you.
Punjabi ਕਾਵਿ ਰੂਪ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣੋ ਅਤੇ ਵੀਰੋ, ਹਾਜ਼ਰ ਹੈ ਤੁਹਾਡੀ ਆਪਣੀ ਪਰਮਜੀਤ ਕੌਰ ਪੰਮੀ ਅਗਲਾ ਗੀਤ ਲੈ ਕੇ। ਦੋਸਤੋ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਲੋਕ ਗੀਤਾਂ ਦੀਆਂ ਕਿਤਾਬਾਂ ਬਹੁਤ ਹਨ ਜੋ ਮਾਰਕੀਟ ਵਿੱਚ ਥਾਂ ਥਾਂ ਪਈਆਂ ਹਨ, ਪਰ ਮੋਬਾਈਲ ਦੇ ਯੁੱਗ ਵਿੱਚ ਇਹਨਾਂ ਗੀਤਾਂ ਨੂੰ ਸੁਣਨ ਦਾ ਰੁਝਾਨ ਸਿਰਫ YouTube ਨਾਲ ਰਹਿ ਗਿਆ ਹੈ ਅਤੇ ਮੈਂ ਉਹਨਾਂ ਸਾਰੇ ਯੂਟਿਊਬਰਸ ਦਾ ਧੰਨਵਾਦ ਕਰਦੀ ਹਾਂ ਜੋ ਇਸ ਸੱਭਿਆਚਾਰ ਨੂੰ ਸੰਭਾਲਣ ਵਿੱਚ ਆਪਣਾ ਬਣਦਾ ਯੋਗਦਾਨ ਪਾ ਰਹੇ ਹਨ। ਮੈਨੂੰ ਵੀ ਇਸੇ ਕਰਕੇ ਉਦਮ ਆਉਂਦਾ ਹੈ ਕਿ ਇਹ ਗੀਤ ਗਾਈਏ ਅਤੇ ਇਹ YouTube ਵਿੱਚ ਸੰਭਾਲੇ ਜਾਣ ਅਤੇ ਸਾਡੀ ਆਉਣ ਵਾਲੀ ਪੀੜ੍ਹੀ ਇਹਨਾਂ ਗੀਤਾਂ ਤੋਂ ਕੋਈ ਲਾਭ ਲੈ ਸਕੇ। ਚਲੋ ਫਿਰ ਪੇਸ਼ ਕਰਨ ਲੱਗੀ ਅਗਲਾ ਗੀਤ। ਲਿਪਿਆ ਸਵਾਰਿਆ ਚਾਂਤਰਾ, ਡੇਕਾਂ ਫੁੱਲੀਆਂ ਵੇ ਚੀਰੇ ਵਾਲਿਆ, ਡੇਕਾਂ ਫੁੱਲੀਆਂ ਵੇ ਭਲਿਆ। ਪੁੱਤਰ ਜਿਨ੍ਹਾਂ ਦੇ ਨੌਕਰੀ, ਮਾਵਾਂ ਡੁੱਲੀਆਂ ਵੇ ਚੀਰੇ ਵਾਲਿਆ, ਮਾਵਾਂ ਡੁੱਲੀਆਂ ਵੇ ਭਲਿਆ। ਲਿਪਿਆ ਸਵਾਰਿਆ ਚਾਂਤਰਾ, ਡੇਕਾਂ ਹਰੀਆਂ ਵੇ ਚੀਰੇ ਵਾਲਿਆ, ਡੇਕਾਂ ਹਰੀਆਂ ਵੇ ਭਲਿਆ। ਵੀਰ ਜਿਨ੍ਹਾਂ ਦੇ ਨੌਕਰੀ, ਭੈਣਾਂ ਡਰੀਆਂ ਵੇ ਚੀਰੇ ਵਾਲਿਆ, ਭੈਣਾਂ ਡਰੀਆਂ ਵੇ ਭਲਿਆ। ਉੱਚੀਆਂ ਤੇ ਲਿਪੀਆਂ ਕੰਦੋਲੀਆਂ ਉੱਤੇ ਚਿੜੀਆਂ ਵੇ ਚੀਰੇ ਵਾਲਿਆ, ਉੱਤੇ ਚਿੜੀਆਂ ਵੇ ਭਲਿਆ। ਆਉਂਦੇ ਵੀਰਾਂ ਨੂੰ ਦੇਖ ਕੇ ਭੈਣਾਂ ਖਿੜੀਆਂ ਵੇ ਚੀਰੇ ਵਾਲਿਆ, ਭੈਣਾਂ ਖਿੜੀਆਂ ਵੇ ਭਲਿਆ। ਲਿਪਿਆ ਸਵਾਰਿਆ ਚੌਂਤਰਾ ਡੇਕਾਂ ਸੁੱਕੀਆਂ ਵੇ ਚੀਰੇ ਵਾਲਿਆ, ਡੇਕਾਂ ਸੁੱਕੀਆਂ ਵੇ ਭਲਿਆ। ਕੰਤ ਜਿਨ੍ਹਾਂ ਦੇ ਨੌਕਰੀ ਨਾਰਾਂ ਭੁੱਖੀਆਂ ਵੇ ਚੀਰੇ ਵਾਲਿਆ, ਨਾਰਾਂ ਭੁੱਖੀਆਂ ਵੇ ਭਲਿਆ। ਉੱਚੀਆਂ ਤੇ ਲਿਪੀਆਂ ਕੰਧੋਲੀਆਂ ਉੱਤੇ ਮੋਰ ਵੇ ਚੀਰੇ ਵਾਲਿਆ, ਉੱਤੇ ਮੋਰ ਵੇ ਭਲਿਆ। ਕੰਤਾਂ ਦੇ ਹਾਵੇ ਰੋਂਦੀਆਂ, ਜ਼ੋਰ ਚੱਲਦਾ ਨਾ ਚੀਰੇ ਵਾਲਿਆ, ਜ਼ੋਰ ਚੱਲਦਾ ਨਾ ਭਲਿਆ। ਲਿਪਿਆ ਸਵਾਰਿਆ ਚੌਂਤਰਾ ਡੇਕਾਂ ਫੁੱਲੀਆਂ ਵੇ ਚੀਰੇ ਵਾਲਿਆ, ਡੇਕਾਂ ਫੁੱਲੀਆਂ ਵੇ ਭਲਿਆ। ਧੰਨਵਾਦ ਜੀ। ਮੈਂ ਇੱਥੇ ਲਾਉਂਜ ਵਿੱਚ ਬੈਠੀ ਗਾ ਰਹੀ ਹਾਂ ਤੇ ਬਾਰ-ਬਾਰ ਮੈਨੂੰ ਲੋਕ ਦੇਖਣ ਆ ਰਹੇ ਆ ਕਿ ਮੈਡਮ ਕੀ ਕਰਦੀ ਪਈ ਆ। ਹੈ ਨਹੀਂ ਪਤਾ ਮੈਡਮ ਨੂੰ ਇਹਨਾਂ ਗੀਤਾਂ ਦਾ ਇਸ਼ਕ ਹੈ, ਉਹ ਆਪਣੇ ਇਸ਼ਕ ਨੂੰ ਪੂਰਾ ਕਰ ਰਹੀ ਹੈ। ਧੰਨਵਾਦ, ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ।